ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਆਪ ਸਭ ਨੂੰ ਪਤਾ ਹੈ ਕਿ ਆਜ਼ਾਦੀ ਦਿਵਸ 15 ਅਗਸਤ ਬਹੁਤ ਜਲਦੀ ਨਾਲ ਜਿਹੜੀ ਤਰੀਕ ਨੇੜੇ ਆ ਰਹੀ ਹੈ ਔਰ ਉਸ ਦੇ ਚੱਲਦਿਆਂ ਆਮ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ Nawanshahr police ਜਿਹੜੀ ਆ ਪੂਰੀ ਤਤਪਰ ਹੈ। ਔਰ ਇਸ ਸਮੇਂ ਅਸੀਂ ਬੱਸ ਅੱਡੇ ਵਿਖੇ ਮੌਜੂਦ ਹਾਂ। SHO Mahinder Singh ji ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਆ। ਲੋਕਾਂ ਨੂੰ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ, ਉਹ ਵੀ ਸੁਣੀਆਂ ਜਾ ਰਹੀਆਂ ਹਨ ਅਤੇ ਨਾਲ ਦੀ ਨਾਲ ਸਖਤ ਨਾਕੇ, ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਲੱਗਦਾ ਹੈ ਤਾਂ ਉਹਦੀ ਚੈਕਿੰਗ ਕੀਤੀ ਜਾਂਦੀ ਹੈ। ਵਿਜੇ, ਤਸਵੀਰ ਨਹੀਂ ਆਣੀ ਚਾਹੀਦੀ। ਔਰ ਨਾਲ ਦੀ ਨਾਲ ਮਾਣਯੋਗ SSP ਸਾਹਿਬ ਵੱਲੋਂ ਇਹ ਵੀ ਹਦਾਇਤ ਹੈ ਕਿ police ਮੁਲਾਜ਼ਮਾਂ ਨੂੰ ਕਿ ਜਿਹਦੀ ਵੀ ਚੈਕਿੰਗ ਕਰਨੀ ਹੈ, ਹਲੀਮੀ ਭਾਵਨਾ ਨਾਲ ਚੈਕਿੰਗ ਹੋਣੀ ਚਾਹੀਦੀ ਹੈ। ਔਰ ਆਮ ਪਬਲਿਕ ਦਾ ਸਹਿਯੋਗ ਵੀ ਮਿਲ ਰਿਹਾ, ਆਮ ਪਬਲਿਕ ਵੱਲੋਂ ਵੀ ਸਰਾਹਨਾ ਕੀਤੀ ਜਾ ਰਹੀ ਹੈ ਕਿ ਜਿਹੜੀ ਇਹ ਚੈਕਿੰਗ ਹੈ, ਸਖਤ ਚੈਕਿੰਗ ਹੈ, ਇਸ ਦੇ ਨਾਲ ਕੋਈ ਖਲਲ ਨਹੀਂ ਮਚਾ ਸਕੇਗਾ। ਚੰਦ ਹੀ ਮਿੰਟਾਂ ਵਿੱਚ ਮਾਣਯੋਗ SSP ਸਾਹਿਬ, DSP Madhavi Sharma ਇੱਥੇ ਪਹੁੰਚਣ ਵਾਲੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਸਵਾਲ ਲਵਾਂਗੇ। ਲੇਕਿਨ ਅਸੀਂ ਆਮ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ, ਜੇ police ਵੱਲੋਂ ਐਫਰਟ ਕੀਤੇ ਜਾ ਰਿਹਾ ਤਾਂ ਅਸੀਂ ਇਹਨਾਂ ਦਾ ਸਾਥ ਦਈਏ, ਸਹਿਯੋਗ ਦਈਏ, ਕਿਉਂਕਿ ਅਸੀਂ ਸੁਰੱਖਿਅਤ ਰਹਿ ਸਕੀਏ। ਇਸ ਕਰਕੇ ਇਹ 24 ਘੰਟੇ ਆਪਣੇ ਵੱਲੋਂ ਪੂਰੇ ਐਫਰਟ ਕਰਦੇ ਆ, ਚਾਹੇ ਦਿਨ ਹੋਵੇ, ਚਾਹੇ ਰਾਤ ਹੋਵੇ, ਚਾਹੇ ਧੁੱਪ ਹੋਵੇ, ਚਾਹੇ ਛਾਂ ਹੋਵੇ, ਇਹ ਲੱਗੇ ਰਹਿੰਦੇ ਆ ਤਾਂ ਜੋ ਅਸੀਂ ਜਿਹੜੇ ਸਾਡੇ ਦਿਨ ਨੇ, ਜਿਹੜੇ ਸਾਡੇ ਤਿਉਹਾਰ ਨੇ, ਉਹਨਾਂ ਨੂੰ ਮਨਾ ਸਕੀਏ। ਮੈਨੂੰ ਲੱਗਦਾ SSP ਸਾਹਿਬ ਪਹੁੰਚ ਚੁੱਕੇ ਨੇ, ਆਪਾਂ ਇੱਕ ਵਾਰੀ ਉਹਨਾਂ ਨਾਲ ਵੀ ਗੱਲਬਾਤ ਕਰਦੇ। ਆਮ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ police ਦੀ ਤੈਨਾਤੀ 24 ਘੰਟੇ ਦੇਖੀ ਜਾ ਰਹੀ ਹੈ। ਇਸ ਸਮੇਂ ਸਾਡੇ ਨਾਲ ਮਾਣਯੋਗ SSP Mehtab Singh Virk ਬੱਸ ਅੱਡੇ ਅੰਦਰ ਮੌਜੂਦ ਨੇ। ਸਰ, ਆਪਾਂ ਦੇਖ ਪਾ ਰਹੇ ਕਿ 24 ਘੰਟੇ police ਦੀ ਤੈਨਾਤੀ, ਆਮ ਪਬਲਿਕ ਸੁਰੱਖਿਅਤ ਮਹਿਸੂਸ ਕਰ ਸਕੇ, ਉਹਦੇ ਲਈ ਤੁਸੀਂ ਐਫਰਟ ਕਰ ਰਹੇ ਹੋ, ਲੇਕਿਨ ਬੱਸ ਅੱਡੇ ਚੈਕਿੰਗ ਕਰਨਾ ਹੈ, ਉਹਦੇ ਲਈ ਪਿੱਛੇ ਕੋਈ ਖਾਸ ਮੰਤਵ, ਕੋਈ ਰਿਪੋਰਟ ਸੀਗੀ ਜੀ?
ਇਹ ਜੀ ਨਹੀਂ, ਅਸੀਂ ਡਿਸਟ੍ਰਿਕਟ SBS ਨਗਰ ਦੇ ਵਿੱਚ ਤੁਹਾਨੂੰ ਪਤਾ ਅਸੀਂ ਰੂਟੀਨ ਦੇ ਵਿੱਚ ਚੈਕਿੰਗ ਕਰ ਰਹੇ ਹੈਗੇ ਆ। ਜਿਹੜੀ ਹੁਣ 15 ਅਗਸਤ ਆ ਰਹੀ ਹੈਗੀ ਹੈ, ਉਹਦੇ ਮੱਦੇਨਜ਼ਰ ਵੀ ਜਿਹੜੀ ਅਸੀਂ ਪੂਰੀ ਜਿਹੜੀ ਸਖਤੀ ਨਾਲ ਚੈਕਿੰਗ ਹੈ ਉਹ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਸਟਾਰਟ ਕਰਤੀ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਅਸੀਂ ਕੱਲ੍ਹ ਵੀ ਜਿਹੜੀ ਰਾਤ ਨੂੰ ਵੀ ਸਾਡੀ ਨਾਕਾਬੰਦੀ ਹੁੰਦੀ ਹੈ, ਜਿਹੜੀ ਨਾਈਟ ਚੈਕਿੰਗ ਹੈ ਉਹ ਵੀ ਅਸੀਂ ਵਧਾਤੀ ਹੈਗੀ ਹੈ। ਇਹ ਸਾਰਾ ਉਹਦੇ ਮੱਦੇਨਜ਼ਰ ਹੀ ਹੋ ਰਿਹਾ 15 ਅਗਸਤ ਤੇ, ਕੋਈ ਖਾਸ ਇਨਪੁਟ ਨਹੀਂ, ਵੈਸੇ ਜਿਹੜੀ ਰੂਟੀਨ ਦੀ ਚੈਕਿੰਗ ਇੱਥੇ ਚੱਲ ਰਹੀ ਹੈਗੀ ਹੈ।
ਸਰ, ਸ਼ਹਿਰ ਵਿੱਚ ਤਾਂ ਆਪਾਂ ਦੇਖ ਪਾ ਰਹੇ ਹਾਂ ਕਿ ਨਾਕੇਬੰਦੀ ਬਹੁਤ ਸਖਤ ਹੈ, ਲੇਕਿਨ ਪਿੰਡਾਂ ਵਿੱਚ ਕੋਈ ਖਲਲ ਨਾ ਪਾਵੇ, ਉਹਦੇ ਲਈ ਕੋਈ ਉਪਰਾਲਾ ਕੀਤਾ ਜਾ ਰਿਹਾ?
ਪਿੰਡਾਂ ਦੇ ਵਿੱਚ ਜੀ ਜਿਹੜੀ ਸਾਡੇ ਮੇਨ ਅਸੀਂ ਬਲਾਚੌਰ ਸਿਟੀ ਹੈਗੀ ਹੈ, ਬੰਗੇ ਹੈਗੇ ਆ, ਉੱਥੇ ਸਾਡੀ ਨਾਕਾਬੰਦੀ ਪ੍ਰੋਪਰ ਹੈਗੀ ਹੈ ਤੇ ਜਿਹੜੇ ਆਸ-ਪਾਸ ਪਿੰਡ ਨੇ ਉਹਦੇ ਵਿੱਚ ਸਾਡੀ ਜਿਹੜੀ ਰਾਤ ਨੂੰ ਪੈਟਰੋਲਿੰਗ ਹੈ ਉਹ ਅਸੀਂ ਵਧਾਤੀ ਹੈਗੀ ਹੈ। ਤੇ ਉਸ ਤੋਂ ਇਲਾਵਾ ਜਿਹੜੇ ਕੋਈ ਪੁਰਾਣੇ ਜਿਨ੍ਹਾਂ ਤੇ ਕੇਸ ਦਰਜ ਹੋਏ ਹੈ, ਚਾਹੇ ਉਹ NDPS ਦੇ, ਆਰਮਜ਼ ਐਕਟ ਦੇ ਹੈ, ਉਹਨਾਂ ਦੀ ਵੀ ਜਿਹੜੀ ਡੇਲੀ ਮਾਰਨਿੰਗ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤਾਂ ਕਿ ਕੋਈ ਇਦਾਂ ਦੀ ਜਿਹੜੀ ਅਣਸੁਖਾਵੀ ਘਟਨਾ ਨਾ ਵਾਪਰੇ।
ਰਾਤੀ ਸਰ ਮੈਂ ਮੈਮ ਉਹਨਾਂ ਤੋਂ ਵੀ ਸਵਾਲ ਲਿਆ ਸੀਗਾ, PAIS ਜਿਹੜਾ ਐਪ ਹੈ ਉਹਦਾ ਫਾਇਦਾ ਲੈ ਰਹੇ ਹੋ ਜੀ?
ਬਿਲਕੁਲ ਜੀ ਬਿਲਕੁਲ, ਜਦੋਂ ਵੀ ਇਹ ਤਾਂ ਸਾਡੇ ਸਾਰਿਆਂ ਨੂੰ ਹਦਾਇਤ ਹੈਗੀ, ਜਿੱਥੇ ਵੀ ਕਿਤੇ ਨਾਕਾਬੰਦੀ ਲੱਗਦੀ ਹੈ, ਜਿਹੜੇ ਸਾਡੇ ਉੱਥੇ SHO ਸਾਹਿਬਾਨ ਹੁੰਦੇ ਆ ਜਾਂ ਹੋਰ ਮੁਲਾਜ਼ਮ ਖੜੇ ਹੁੰਦੇ ਆ, ਉਹ ਪਾਈਸ ਐਪ ਵੀ ਯੂਜ਼ ਕਰਦੇ ਆ ਤੇ ਵਾਹਨ ਐਪ ਵੀ ਯੂਜ਼ ਕਰਦੇ ਆ। ਉਹਦੇ ਵਿੱਚ ਇਹ ਹੈਗਾ ਕਿ ਕੋਈ ਮੋਟਰਸਾਈਕਲ ਚੋਰੀ ਦਾ ਹੋਵੇ ਜਾਂ ਕੋਈ ਬੰਦਾ ਇਸ ਤਰ੍ਹਾਂ ਦਾ ਹੈਗਾ ਜਿਸ ਤੇ ਪਹਿਲਾਂ ਕੇਸ ਦਰਜ ਹੋਇਆ, ਤੇ ਸਾਨੂੰ ਉਹਦੇ ਤੋਂ ਬੜੀ ਜਾਣਕਾਰੀ ਮਿਲ ਜਾਂਦੀ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮੈਂ ਹੁਣ ਇੱਥੇ ਬੱਸ ਸਟੈਂਡ ਆਇਆ ਸੀ, ਜਿਹੜੀ ਇੱਥੇ ਪਾਰਕਿੰਗ ਹੈਗੀ ਹੈ ਉਹ ਵੀ ਡਾਇਰੈਕਸ਼ਨ ਦਿੱਤੀ ਹੈਗੀ ਨੇ, ਕੋਈ ਪੁਰਾਣਾ ਮੋਟਰਸਾਈਕਲ ਖੜਾ ਹੈਗਾ ਜੇ ਕੋਈ ਜਿਹੜਾ ਲੰਬੇ ਸਮੇਂ ਤੋਂ ਇੱਥੇ ਖੜਾ ਹੈ ਕਿ ਉਹਨੂੰ ਕੋਈ ਲੈ ਕੇ ਨਹੀਂ ਗਿਆ, ਉਹਦੀ ਵੀ ਅਸੀਂ ਚੈਕਿੰਗ ਕਰਾਂਗੇ।
ਸਰ, ਇੱਕ ਦਿੱਕਤ ਸ਼ਹਿਰ ਵਾਸੀ ਮਹਿਸੂਸ ਕਰਦੇ ਕਿ ਬਿਨਾਂ ਨੰਬਰ ਪਲੇਟ ਵਾਲੇ ਮੋਟਰਸਾਈਕਲ ਕਈ ਵਾਰ ਦੇਖਦੇ ਕਿ ਬਹੁਤ ਘੁੰਮਦੇ ਆ ਔਰ ਰੰਗ ਬਰੰਗੇ ਲੋਕ ਉਹ ਮੋਟਰਸਾਈਕਲ ਚਲਾਉਂਦੇ ਆ, ਤਾਂ ਲੋਕਾਂ ਦੇ ਮਨ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਬਣਦਾ ਜੀ।
ਬਿਲਕੁਲ ਜੀ, ਅਸੀਂ ਰੀਸੈਂਟਲੀ ਜਿਹੜਾ ਹੈਗਾ ਹੈ ਟ੍ਰੈਫਿਕ police ਨੂੰ ਵੀ ਸਖਤ ਹਦਾਇਤਾਂ ਨੇ, SHO ਸਾਹਿਬ ਨੂੰ ਵੀ ਹਦਾਇਤ ਕੀਤੀ ਹੈਗੀ ਹੈ ਕਿ ਜਿਹੜੇ ਇਹ ਬਿਨਾਂ ਨੰਬਰ ਪਲੇਟ ਤੋਂ ਕੋਈ ਹੈਗਾ ਜਾਂ ਜਿਨ੍ਹਾਂ ਕੋਲ ਵੀ ਕੋਈ ਕਾਗਜ਼ ਪੂਰੇ ਨਹੀਂ ਹੈਗੇ, ਉਹਨਾਂ ਦੀ ਸਖਤ ਚੈਕਿੰਗ ਕੀਤੀ ਜਾਵੇ ਤੇ ਜੇ ਮੂੰਹ ਢੱਕਿਆ ਹੋਵੇ ਤਾਂ ਉਹਨਾਂ ਤੇ ਅਸੀਂ ਜਿਹੜਾ ਹੈਗਾ ਐਕਸ਼ਨ ਲੈ ਰਹੇ ਹੈਗੇ।
ਜਾਂ ਮੂੰਹ ਢੱਕਿਆ ਹੁੰਦਾ ਜੀ ਜਿਵੇਂ। ਜੀ ਸਰ, police ਆਪਣੇ ਵੱਲੋਂ ਐਫਰਟ ਕਰ ਰਹੀ ਹੈ, ਲੇਕਿਨ ਆਮ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਲਈ ਵੀ ਕੋਈ ਤੁਸੀਂ ਰਾਹ ਲੱਭਿਆ ਵਿਚਲਾ ਜੀ?
ਬਿਲਕੁਲ ਜੀ ਬਿਲਕੁਲ, ਇਹ ਜਿਹੜਾ ਅਸੀਂ ਇੰਨੀ ਜ਼ਿਆਦਾ ਚੈਕਿੰਗ ਕਰ ਰਹੇ ਹੈਗੇ ਆ, ਇਹ 'ਚ ਆਮ ਪਬਲਿਕ ਨੂੰ ਜਿਹੜਾ ਬਿਲਕੁਲ ਅਸੀਂ ਕੋਈ ਡਿਸਟਰਬ ਨਹੀਂ ਕਰ ਰਹੇ ਹੈਗੇ। ਜੇ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਸਾਰਾ ਕੁਝ ਹੈ ਸਾਰਾ ਰੂਟੀਨ ਨਾਲ ਚੱਲ ਰਿਹਾ। ਇਹਦੇ ਵਿੱਚ ਜੋ ਵੀ ਸਾਡੀ ਕੋਈ ਨਾਕਾਬੰਦੀ ਹੁੰਦੀ ਹੈ, ਉਹ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਬਿਲਕੁਲ ਹਲੀਮੀ ਨਾਲ ਜਿਹੜਾ ਸਭ ਨੂੰ ਪੁੱਛਿਆ ਗਿੱਛਿਆ ਜਾਵੇ ਤੇ ਜੋ ਬਿਲਕੁਲ ਠੀਕ ਹੈ, ਸਾਰੇ ਕਾਗਜ਼ ਪੂਰੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਉਹਨੂੰ ਅਸੀਂ ਬਿਲਕੁਲ ਜਾਣ ਦਿੱਤਾ ਜਾਵੇ।
ਪਬਲਿਕ ਦਾ ਸਹਿਯੋਗ ਮਿਲ ਰਿਹਾ ਜੀ?
ਬਿਲਕੁਲ ਜੀ ਬਿਲਕੁਲ, ਸਾਨੂੰ ਪਬਲਿਕ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ। ਜਿਵੇਂ ਤੁਹਾਨੂੰ ਪਤਾ ਹੈ ਜਿਹੜੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਬਹੁਤ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚੋਂ ਪਬਲਿਕ ਸਾਨੂੰ ਆਪ ਆ ਕੇ ਹੁਣ ਦੱਸ ਰਹੀ ਹੈ ਤੇ ਸਾਨੂੰ ਪਿੰਡਾਂ ਦੇ ਵਿੱਚੋਂ ਵੀ ਇਹ ਬੜੀ ਇਨਫੋਰਮੇਸ਼ਨ ਆ ਰਹੀ ਹੈ ਕਿ ਬਹੁਤ ਜ਼ਿਆਦਾ ਨਸ਼ੇ ਦੀ ਠੱਲ ਹੈਗੀ ਹੈ।
ਅਸੀਂ ਸਰ ਕ੍ਰਾਈਮ ਰਿਪੋਰਟ ਰੋਜ਼ ਚੈੱਕ ਕਰੀਦੀ ਆ ਕਿ ਹਰ ਥਾਣੇ 'ਚ NDPS ਦਾ ਕੋਈ ਨਾ ਕੋਈ ਪਰਚਾ ਦਰਜ ਹੋਇਆ ਹੀ ਹੁੰਦਾ। ਸ਼ਲਾਘਾ ਬਣਦੀ ਤੁਹਾਡੀ ਜੀ।
ਨਹੀਂ ਜੀ, ਦੇਖੋ ਮਾਣਯੋਗ CM ਸਾਹਿਬ ਤੇ DGP ਸਾਹਿਬ ਵੱਲੋਂ ਵੀ ਸਾਨੂੰ ਹਦਾਇਤਾਂ ਨੇ ਤੇ ਅਸੀਂ ਜਿਹੜਾ ਪੂਰਾ ਜਿਹੜਾ ਇਹ ਨਸ਼ੇ ਦੇ ਉੱਤੇ ਸਾਡੀ ਨਕੇਲ ਕਸੀ ਹੋਈ ਹੈ ਤੇ ਇਸੇ ਤਰ੍ਹਾਂ ਜਾਰੀ ਰਹੇਗੀ ਜੀ।
Thank you sir, thank you very much. ਉਮੀਦ ਕਰਦੇ ਹਾਂ ਕਿ ਜਿਹੜਾ ਨਸ਼ਾ ਜੜ੍ਹ ਤੋਂ ਖਤਮ ਹੋਵੇਗਾ। police ਵੱਲੋਂ 24 ਘੰਟੇ ਐਫਰਟ ਕੀਤੇ ਜਾ ਰਹੇ ਆ ਔਰ ਮਾਣਯੋਗ SSP Mehtab Singh Virk madam, DSP Madhavi Sharma ji, SHO Mahinder Singh ji ਇੱਥੇ ਮੌਜੂਦ ਨੇ। ਬੱਸ ਅੱਡੇ ਦੇ ਅੰਦਰ ਅਸੀਂ ਮੌਜੂਦ ਹਾਂ। ਤੁਸੀਂ ਦੇਖੋ ਚੈਕਿੰਗ ਕੀਤੀ ਜਾ ਰਹੀ ਹੈ ਔਰ SSP ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਹਲੀਮੀ ਦੇ ਨਾਲ ਆਮ ਬੰਦਿਆਂ ਨਾਲ ਗੱਲ ਕਰਨੀ ਹੈ, ਹਲੀਮੀ ਦੇ ਨਾਲ ਹੀ ਚੈਕਿੰਗ ਕਰਨੀ ਹੈ, ਲੇਕਿਨ ਜਿਹੜਾ ਕੋਈ ਸ਼ੱਕੀ ਵਿਅਕਤੀ ਹੈ ਉਹਨੂੰ ਛੱਡਣਾ ਨਹੀਂ ਹੈ। ਔਰ ਇੱਕ ਤਰ੍ਹਾਂ ਦੀ ਤਾੜਨਾ ਵੀ, ਇੱਕ ਤਰ੍ਹਾਂ ਦੀ ਚੁਣੌਤੀ ਵੀ ਹੈ ਮਾੜੇ ਅਨਸਰਾਂ ਨੂੰ ਕਿ ਉਹ ਸ਼ਹਿਰ ਦੇ ਅੰਦਰ ਆ ਕੇ ਖਲਲ ਨਾ ਪਹੁੰਚਾਉਣ।